ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਸਤਿਕਾਰਯੋਗ ਸਾਥੀਆਂ ਨੂੰ। ਤੇਈ ਸੌ ਚੌਂਹਠ ਤੇ ਉਨਾਹਠ ਚੁਰਾਨਵੇਂ ਸਾਥੀਆਂ ਨੂੰ ਇੱਕ ਅਪੀਲ ਆ। ਦੇਖੋ, ਸਾਰੇ ਸਾਥੀ ਆਪਣੇ ਇੱਥੇ ਡਟੇ ਹੋਏ ਨੇ ਤੇ ਉਮੀਦ ਕਰਦੇ ਆ ਕਿ ਜਿਹੜੇ ਸਾਥੀ ਘਰਾਂ 'ਚ ਬੈਠੇ ਨੇ ਤੇ ਉਹ ਚਾਹੁੰਦੇ ਨੇ ਕਿ ਸਾਨੂੰ ਆਫਰ ਲੈਟਰ ਮਿਲਣ, ਤਾਂ ਰਿਕੁਐਸਟ ਆ, ਕੱਲ ਸਵੇਰੇ ਨੌਂ ਵਜੇ ਤੋਂ ਪਹਿਲਾਂ ਪਹਿਲਾਂ ਇੱਥੇ ਪਹੁੰਚੋ। ਧੰਨਵਾਦ ਜੀ। ਜੇ ਕਿਸੇ ਨੂੰ ਕੁਝ ਗਲਤ ਲੱਗਾ ਹੋਵੇ, ਮਾਫੀ ਆ, ਪਰ ਪਹੁੰਚਣਾ ਇਸ ਵੇਲੇ ਜ਼ਰੂਰੀ ਹੈ ਤੇ ਵੱਧ ਤੋਂ ਵੱਧ ਸਾਥੀ ਪਹੁੰਚੋ ਆਪਣੇ ਰੋਜ਼ਗਾਰ ਲਈ। ਧੰਨਵਾਦ ਜੀ।
ਸਤਿਕਾਰਯੋਗ ਸਾਥੀਓ, ਅ, ਜਿਵੇਂ ਕਿ ਸਾਰੇ ਹੀ ਸਾਥੀਆਂ ਨੂੰ ਪਤਾ ਹੈਗਾ ਕਿ ਅੱਜ ਜਿਹੜਾ ਅਸੀਂ ਪ੍ਰੋਟੈਸਟ ਲਗਾਇਆ ਹੋਇਆਗਾ DPI office ਦੀ ਜਿਹੜੀ ਛੇਵੀਂ ਮੰਜ਼ਿਲ ਦੇ ਉੱਪਰ, ਅ, ਜੋ ਅੱਜ ਸਾਡੇ ਸਾਥੀ ਜਿਹੜੇ ਡਟੇ ਹੋਏ ਨੇਗੇ ਔਰ ਅ, ਜਿਸ ਤਰੀਕੇ ਨਾਲ ਅ, ਜਿਹੜੇ ਸਾਡੇ ਅੱਜ ਸਾਥੀ ਅ, ਪਹੁੰਚੇ ਨੇਗੇ, ਉਹਨਾਂ ਦੇ ਲੰਗਰ ਦੀ ਜਿਹੜੀ ਵਿਵਸਥਾ ਹੈਗੀ, ਜਿਵੇਂ ਕਿਵੇਂ ਕਰਕੇ ਅਸੀਂ ਅ, ਆਪਣੇ ਜਾਂ ਜਿਵੇਂ ਵੀ ਹੈਗਾ ਦਮ ਤੇ ਅਸੀਂ ਅੱਜ ਇੱਥੇ ਸਾਥੀਆਂ ਵਾਸਤੇ ਲੰਗਰ ਦੀ ਵੀ ਵਿਵਸਥਾ ਕਰ ਰਹੇ ਹੈਗੇ। ਸੋ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਸਾਰੇ ਹੀ ਸਾਥੀਆਂ ਨੂੰ, ਇੱਕ ਵਾਰੀ ਫੇਰ ਸਾਰੇ ਹੀ ਸਾਥੀਆਂ ਨੂੰ ਬੇਨਤੀ ਕਰ ਦਿਆਂਗੇ ਕਿ ਇਹਨਾਂ ਸਾਥੀਆਂ ਦੇ ਅ, ਰਹਿਣ ਵਾਸਤੇ ਜਿਵੇਂ ਹੁਣ ਇੱਥੇ ਅ, ਆਪਾਂ ਨੂੰ ਦਰੀਆਂ ਜਾਂ ਕੰਬਲ ਜਾਂ ਜੋ ਗੱਦੇ ਚਾਹੀਦੇ ਨੇਗੇ, ਸੋ ਸਾਰੇ ਹੀ ਸਾਥੀਆਂ ਨੂੰ ਬੇਨਤੀ ਹੈਗੀ ਕਿ ਥੋੜਾ ਥੋੜਾ ਸਾਰੇ ਹੀ ਸਾਥੀ ਫੰਡ ਦੀ ਹੈਲਪ ਜ਼ਰੂਰ ਕਰਨ, ਤਾਂ ਕਿ ਅਸੀਂ ਅ, ਜਿਹੜਾ ਇੱਥੋਂ ਦਾ ਰਹਿਣ ਦਾ ਅਰੇਂਜਮੈਂਟ ਆ ਉਹ ਵੀ ਕਰ ਸਕੀਏ ਔਰ ਨਾਲ ਹੀ ਹੈ ਜਿਹੜਾ ਅ, ਜਿਹੜਾ ਆਪਣੇ ਜਿੰਨੀਆਂ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨੂੰ ਅ, ਦਿੱਕਤਾਂ ਦਾ ਸਾਹਮਣਾ ਆਊਗਾ ਪੈਸੇ ਪ੍ਰਤੀ, ਉਸ ਦਿੱਕਤਾਂ ਨੂੰ ਵੀ ਅਸੀਂ ਦੂਰ ਕਰ ਸਕੀਏ। ਸੋ ਸਾਰੇ ਹੀ ਸਾਥੀਆਂ ਨੂੰ ਬੇਨਤੀ ਹੈਗੀ ਕਿ ਫੰਡ ਦੀ ਜਿਹੜੀ ਸਾਰੇ ਸਾਥੀ ਹੈਲਪ ਕਰਨ ਔਰ ਨਾਲ ਹੀ ਅ, ਜਿਹੜਾ ਹੈਗਾ ਜਿੰਨੇ ਵੀ ਸਾਥੀ ਘਰਾਂ 'ਚ ਬੈਠੇ ਨੇਗੇ, ਉਹ ਸਾਥੀ ਕੱਲ ਨੂੰ ਵੱਡੀ ਗਿਣਤੀ ਦੇ ਵਿੱਚ ਅ, ਜਿਹੜਾ ਹੈਗਾ DPI office ਤੇ ਜਿਹੜਾ ਛੇਵੀਂ ਮੰਜ਼ਿਲ ਤੇ ਜੋ ਆਪਾਂ ਧਰਨਾ ਲਗਾਇਆ ਹੋਇਆ ਹੈਗਾ, ਉਸ ਧਰਨੇ ਦਾ ਜਿਹੜਾ ਹਿੱਸਾ ਜ਼ਰੂਰ ਬਣਨ। ਧੰਨਵਾਦ ਸਾਥੀਓ।